ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਸਿਆਸਤ ਦੇ ਨਾਲ ਜੁੜੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੀ ਸਿਆਸਤ ਦੇ ਵਿੱਚ, ਭਾਰਤ ਦੀ ਸਿਆਸਤ ਦੇ ਵਿੱਚ ਇਸ ਨੂੰ ਲੈ ਕੇ ਵੱਡਾ ਭੁਚਾਲ ਜਿਹੜਾ ਉੱਠ ਸਕਦਾ ਹੈ। ਜੀ ਹਾਂ, ਇੱਕ ਐਮਪੀ ਦੇ ਵੱਲੋਂ ਦੋਸ਼ ਲਾਏ ਗਏ ਨੇ ਕਿ ਉਸ ਦੇ ਨਾਲ ਵਿਤਕਰਾ ਜਿਹੜਾ ਹੈ ਸਦਨ ਦੇ ਵਿੱਚ ਕੀਤਾ ਜਾਂਦਾ ਹੈ, ਲੋਕ ਸਭਾ ਦੇ ਵਿੱਚ ਉਸ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਵਿਤਕਰਾ ਕਿਹੜੇ ਕਾਰਨਾਂ ਕਰਕੇ ਕੀਤਾ ਜਾਂਦਾ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਕਿਹੜਾ ਉਹ ਐਮਪੀ ਹੈ, ਕਿਹੜਾ ਉਹ ਮੈਂਬਰ ਆਫ ਪਾਰਲੀਮੈਂਟ ਹੈ ਜਿਸ ਦੇ ਨਾਲ ਇਹ ਵਿਤਕਰੇ ਭਰੀ ਜਾਣਕਾਰੀ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਲਗਾਤਾਰ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੇ ਐਮਪੀ ਜਿਹੜੇ ਨੇ, ਜਿਹੜੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਗੱਲ ਕਰਨ ਦੀ ਗੱਲ ਤਾਂ ਆਖੀ ਗਈ, ਪਰ ਉਹਨਾਂ ਦੀ ਕੀਤੀ ਗਈ ਗੱਲ ਜਿਹੜੀ ਆ ਲੋਕ ਸਭਾ ਦੇ ਵਿੱਚ ਉਸ ਤਰੀਕੇ ਦੇ ਨਾਲ ਆਪਣਾ ਧਰਾਤਲ ਹਾਸਲ ਨਹੀਂ ਕਰ ਪਾਈ। ਮੈਂ ਗੱਲ ਕਰ ਰਿਹਾ MP Sarbjeet Singh Khalsa ਹੋਰਾਂ ਦੀ। ਉਹਨਾਂ ਦੇ ਵੱਲੋਂ ਇੱਕ ਵਿਸ਼ੇਸ਼ ਰੂਪ ਦੇ ਵਿੱਚ ਕੀਤੀ ਗਈ dainiksavera ਟੀਵੀ ਦੇ ਨਾਲ ਇੰਟਰਵਿਊ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਉਹ ਖੁਲਾਸਾ ਇਹ ਕਰਦੇ ਨਜ਼ਰ ਆਏ, ਉਹ ਕਹਿੰਦੇ ਕਿਸੇ ਵੀ ਤਰੀਕੇ ਦੇ ਨਾਲ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਕਰਨ ਦੇ ਵਕਤ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਰੋਕਾਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਜਾਂਦੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ ਜਾਂਦਾ। ਅੱਜ ਵੀ ਉਹਨਾਂ ਦੇ ਵੱਲੋਂ ਸੈਸ਼ਨ ਦੇ ਵਿੱਚ ਵਾਕਆਊਟ ਕੀਤਾ ਗਿਆ ਤੇ ਵਾਕਆਊਟ ਦੇ ਪਿੱਛੇ ਕਾਰਨ ਜਿਹੜੇ ਨੇ ਉਹ ਵੀ ਉਹਨਾਂ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ dainiksavera ਟੀਵੀ ਦੇ ਨਾਲ ਐਕਸਕਲੂਸਿਵਲੀ ਗੱਲਬਾਤ ਕਰਦਿਆਂ ਸਾਂਝੇ ਕੀਤੇ ਗਏ ਨੇ। ਹੁਣ MP Sarbjeet Singh Khalsa ਹੋਰਾਂ ਦੇ ਵੱਲੋਂ ਇਹ ਗੱਲ ਸਾਹਮਣੇ ਰੱਖੀ ਗਈ, ਉਹ ਕਹਿੰਦੇ ਕਿ ਭਾਈ ਮੇਰੇ ਨਾਲ ਵਿਤਕਰਾ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਮੈਂ ਸਿੱਖ ਹਾਂ, ਮੇਰੇ ਨਾਲ ਸਿੱਖੀ ਦੀ ਗੱਲ ਕਰਨ ਦੇ ਲਈ ਇਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਰੋਕਾਂ ਜਿਹੜੀਆਂ ਨੇ ਲਾਈਆਂ ਜਾਂਦੀਆਂ ਨੇ। ਨਾਲ ਉਹਨਾਂ ਦੇ ਵੱਲੋਂ ਖੁਲਾਸੇ ਹੋਰ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਕੀਤੇ ਗਏ ਨੇ। ਉਹਨਾਂ ਖੁਲਾਸਿਆਂ ਦੇ ਉੱਪਰ ਚਰਚਾ ਕਰਾਂਗੇ, ਗੱਲ ਕਰਾਂਗੇ ਕਿ ਇਹ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ। ਇੱਕ ਚੁਣੇ ਹੋਏ ਨੁਮਾਇੰਦੇ ਦੇ ਨਾਲ ਇਸ ਤਰੀਕੇ ਦਾ ਵਿਤਕਰਾ ਕਰਨਾ ਕਿ ਉਸ ਦੀਆਂ ਰੈਟੀਨਾ ਦੇ ਨਾਲ ਖੁੱਲ੍ਹਣ ਵਾਲੇ ਦਰਵਾਜ਼ੇ ਜਿਹੜੇ ਨੇ, ਹੱਥ ਦੇ ਥੰਮ ਦੇ ਨਾਲ ਖੁੱਲ੍ਹਣ ਵਾਲੇ ਦਰਵਾਜ਼ੇ ਜਿਹੜੇ ਨੇ ਉਹ ਖੁੱਲ੍ਹਦੇ ਹੀ ਨਹੀਂ। ਬਹੁਤ ਵਾਰ ਸ਼ਿਕਾਇਤ ਕਰਨ ਦੇ ਉੱਪਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੱਲ ਨਹੀਂ ਕੀਤੀਆਂ ਗਈਆਂ। ਅਜਿਹੇ ਦੋਸ਼ ਲਾਉਂਦੇ, ਅਜਿਹੀਆਂ ਆ ਕਹਿ ਲਈਏ ਕਿੰਤੂ ਪਰੰਤੂ ਕਰਦੇ ਸਰਬਜੀਤ ਸਿੰਘ ਖਾਲਸਾ ਨਜ਼ਰ ਆਏ। ਮੇਰੇ ਨਾਲ ਚੈਨਲ ਦੇ ਜੁਆਇੰਟ ਐਡੀਟਰ ਪਮਿਲ ਭਾਟੀਆ ਜੀ ਮੌਜੂਦ ਨੇ ਫੋਨ ਲਾਈਨ ਦੇ ਉੱਪਰ। ਪਮਿਲ ਜੀ, ਕੀ ਕੋ ਜਾਣਕਾਰੀਆਂ ਨੇ? ਇਹ ਜਿਹੜੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਖਾਸਮ ਖਾਸ ਤਰੀਕੇ ਦੇ ਨਾਲ, ਕਹਿੰਦੇ ਮੇਰੇ ਨਾਲ ਫਰਕ ਕੀਤਾ ਜਾਂਦਾ ਹੈ, ਵਿਤਕਰਾ ਕੀਤਾ ਜਾਂਦਾ ਹੈ, ਕੀ ਕੋ ਜਾਣਕਾਰੀਆਂ ਨੇ ਇਹਦੇ ਬਾਬਤ?
ਦੇਖੋ, ਬਹੁਤ ਹੀ ਸੈਂਸੇਸ਼ਨਲ ਖਬਰ ਹੈ ਆਪਣੇ ਆਪ ਦੇ ਵਿੱਚ ਔਰ ਬੜੀ ਬੜੀ ਮੰਦਭਾਗੀ ਇਹਨੂੰ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਜਾਣਕਾਰੀ ਹੈ ਕਿ ਕਿਸੇ ਵੀ ਚੁਣੇ ਹੋਏ ਨੁਮਾਇੰਦਗੀ ਨੁਮਾਇੰਦੇ ਦੇ ਨਾਲ ਜੇ ਇਸ ਤਰ੍ਹਾਂ ਦਾ ਵਿਤਕਰਾ ਹੋ ਰਿਹਾ ਹੈ।
ਹੂੰ ਹੂੰ
ਸਰਬਜੀਤ ਖਾਲਸਾ ਹੁਣਾਂ ਨੂੰ ਮੈਂ ਸਵਾਲ ਕੀਤਾ ਸੀਗਾ ਸੀ ਇੰਟਰਵਿਊ ਦੇ ਦੌਰਾਨ ਕਿ ਤੁਹਾਡੇ ਤੇ ਇਹ ਐਲੀਗੇਸ਼ਨ ਲੱਗਾ ਪਹਿਲੇ ਵੀ ਕਿ ਸਰਬਜੀਤ ਖਾਲਸਾ ਨੇ ਡੇਢ ਸਾਲ ਦੇ ਵਿੱਚ ਕਦੇ ਇੱਕ ਸਵਾਲ ਨਹੀਂ ਰੱਖਿਆ, ਕਦੇ ਆਪਣੇ ਹਲਕੇ ਦੇ, ਕਦੇ ਲੋਕਾਂ ਦੀ ਗੱਲ, ਕਦੇ ਸਿੱਖਾਂ ਦੇ ਮਸਲੇ ਨੂੰ ਨਹੀਂ ਕਦੇ ਲੋਕ ਸਭਾ ਦੇ ਵਿੱਚ ਉਠਾਇਆ।
ਹੂੰ ਜੀ ਹੂੰ
ਇਹ ਇਹ ਐਲੀਗੇਸ਼ਨ ਉਹਨਾਂ ਤੇ ਲੱਗਾ ਸੀਗਾ, ਸਿਆਸੀ ਕਈ ਲੀਡਰਾਂ ਨੇ ਗੱਲ ਕਹੀ ਸੀ। ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਹੁਣ ਅੱਜ ਤੋਂ ਵਿਧਾਨ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਚੁੱਕਿਆ ਹੈਗਾ, ਕੀ ਤੁਸੀਂ ਇਸ ਵਾਰੀ ਹਲਕੇ ਦੀ ਗੱਲ ਕਰੋਗੇ, ਸਿੱਖਾਂ ਦੇ ਕੋਰ ਇਸ਼ੂਜ਼ ਦੀ ਗੱਲ ਕਰੋਗੇ, ਇਸ ਵਾਰੀ ਤੁਹਾਡੇ ਕੋਲੇ ਏਜੰਡਾ ਕੀ ਹੈਗਾ, ਕੀ ਗੱਲ ਕਰਨ ਜਾ ਰਹੇ ਹੋ ਸੈਸ਼ਨ ਦੇ ਵਿੱਚ?
ਹੂੰ ਹੂੰ ਹੂੰ
ਜਿਸ ਦੇ ਬਾਬਤ ਉਹਨਾਂ ਨੇ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਕਹੀਆਂ।
ਹੂੰ
ਕਹਿੰਦੇ ਅੱਜ ਵੀ ਮੈਂ ਜਾ ਕੇ ਲੋਕ ਸਭਾ ਦੇ ਸਪੀਕਰ ਦੇ ਨਾਲ ਗੱਲ ਕੀਤੀ ਹੈ, ਕਹਿੰਦੇ ਮੈਂ ਵੈਲ ਚ ਉਤਰ ਕੇ ਵਿਰੋਧ ਕੀਤਾ ਹੈ ਕਿ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ, ਮੈਨੂੰ ਡੇਢ ਸਾਲ 'ਚ ਇੱਕ ਵਾਰੀ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਤੇ ਮੈਨੂੰ ਸਮਾਂ ਦਿੱਤਾ ਜਾਏ।
ਹੂੰ ਹੂੰ ਹੂੰ
ਕਹਿੰਦੇ ਮੈਂ ਜਾ ਕੇ ਗੱਲ ਕੀਤੀ ਹੈ ਵੀ ਮੇਰੇ ਨਾਲ ਵਿਤਕਰਾ ਹੋ ਰਿਹਾ, ਤੇ ਕਹਿੰਦੇ ਮੈਨੂੰ ਸਪੀਕਰ ਨੇ ਭਰੋਸਾ ਦਵਾਇਆ ਕਿ ਤੁਹਾਨੂੰ ਕੱਲ ਅਸੀਂ ਸਮਾਂ ਦੇਵਾਂਗੇ।
ਹੂੰ ਜੀ।
ਹੁਣ ਕੱਲ ਸਮਾਂ ਮਿਲਦਾ ਜਾਂ ਨਹੀਂ ਮਿਲਦਾ ਇਹ ਇੱਕ ਗੱਲ ਹੈ।
ਹੂੰ
ਦੂਸਰਾ ਜਿਹੜਾ ਬਹੁਤ ਉਹਨਾਂ ਨੇ ਜਿਹਨੂੰ ਕਹਿ ਸਕਦੇ ਆ ਇੱਕ ਤਰ੍ਹਾਂ ਦਾ ਨਾਲ ਮੰਦਭਾਗਾ ਵੀ ਹੈ ਜੇ ਇਸੇ ਤਰ੍ਹਾਂ ਨਾਲ ਹੋ ਰਿਹਾ, ਔਰ ਦੂਸਰਾ ਸੈਂਸੇਸ਼ਨਲ ਸਨਸਨੀਖੇਜ਼ ਵੀ ਹੈ।
ਹੂੰ ਹੂੰ
ਸਰਬਜੀਤ ਸਿੰਘ ਖਾਲਸਾ ਨੇ ਸਾਡੇ ਨਾਲ ਗੱਲ ਕਰਦਿਆਂ ਇਹ ਕਿਹਾ ਕਿ ਲੋਕ ਸਭਾ ਦੇ ਜਿਹੜੇ ਐਂਟਰੀ ਗੇਟਸ ਨੇ ਜਾਂ ਜਿੰਨੇ ਵੀ ਦਰਵਾਜ਼ੇ ਨੇ, ਜਿਹੜੇ ਜਾਂ ਤੇ ਤੁਹਾਡੇ ਥੰਬ ਪ੍ਰਿੰਟ ਅੰਗੂਠੇ ਦੇ ਨਿਸ਼ਾਨ ਨਾਲ ਖੁੱਲਦੇ ਨੇ ਜਾਂ ਤੁਹਾਡਾ ਰੈਟੀਨਾ ਸਕੈਨ ਕਰਦੇ ਆ ਅੱਖਾਂ ਦਾ ਜਿਹੜਾ ਹੁੰਦਾ ਉਹਦੇ ਨਾਲ ਖੁੱਲਦੇ ਨੇ, ਸੈਂਸਰ ਲੱਗੇ ਹੁੰਦੇ ਉਹਨਾਂ 'ਚ।
ਹੂੰ ਹੂੰ ਹੂੰ
ਕਹਿੰਦੇ ਮੇਰੇ ਬਾਇਓਮੈਟ੍ਰਿਕਸ ਤੇ ਹੋਏ ਸੀਗੇ ਡੇਢ ਸਾਲ ਪਹਿਲੇ ਜਦੋਂ ਮੈਂ ਇੱਥੇ ਸੰਸਦ ਦੇ ਵਿੱਚ ਆਇਆ, ਪਰ ਮੈਨੂੰ ਬਾਇਓਮੈਟ੍ਰਿਕਸ ਤੋਂ ਬਾਅਦ ਉਹ ਐਕਸੈਸ ਨਹੀਂ ਦਿੱਤਾ ਗਿਆ ਕਿ ਮੈਂ ਜਦੋਂ ਲੋਕ ਸਭਾ 'ਚ ਐਂਟਰ ਹੁੰਨਾ ਕਿ ਮੇਰੇ ਨਾ ਤੇ ਥੰਬ ਪ੍ਰਿੰਟ ਕੰਮ ਕਰਦੇ ਨੇ ਤੇ ਨਾ ਹੀ ਜਿਹੜਾ ਅੱਖਾਂ ਦਾ ਰੈਟੀਨਾ ਸਕੈਨ ਹੁੰਦਾ ਉਹ ਕੰਮ ਕਰਦਾ ਹੈ।
ਜੀ। ਹੂੰ ਹੂੰ
ਕਹਿੰਦੇ ਮੈਂ ਦਰਵਾਜ਼ੇ ਤੇ ਖੜਾ ਰਹਿਣਾ ਤੇ ਮੇਰੇ ਥੰਬ ਪ੍ਰਿੰਟ ਨਾਲ ਔਰ ਅੱਖਾਂ ਦੀ ਰੈਟੀਨਾ ਤੇ ਸਕੈਨਿੰਗ ਹੋਣ ਦੇ ਨਾਲ ਉਹ ਦਰਵਾਜ਼ੇ ਖੁੱਲਦੇ ਹੀ ਨਹੀਂ।
ਹੂੰ
ਔਰ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਡੇਢ ਸਾਲ ਤੋਂ ਇਦਾਂ ਹੋ ਰਿਹਾ ਤੁਹਾਡੇ ਨਾਲ? ਕਹਿੰਦੇ ਡੇਢ ਸਾਲ ਤੋਂ ਹੋ ਰਿਹਾ, ਕਦੇ ਵੀ ਮੇਰੇ ਥੰਬ ਪ੍ਰਿੰਟ ਨਾਲ, ਮੇਰੇ ਬਾਇਓਮੈਟ੍ਰਿਕਸ ਦੇ ਨਾਲ ਲੋਕ ਸਭਾ ਦੇ ਜਿਹੜੇ ਜਿੱਥੋਂ ਜਿੱਥੇ ਵੀ ਉਹਨਾਂ ਨੇ ਕਮਰੇ 'ਚ ਐਂਟਰ ਕਰਨਾ ਹੁੰਦਾ, ਜਿੱਥੇ ਬਾਕੀ ਸਾਰੇ ਐਮਪੀਜ਼ ਦੇ ਜਿੰਨੇ ਸਾਂਸਦ ਨੇ ਉਹਨਾਂ ਦੇ ਥੰਬ ਪ੍ਰਿੰਟ ਤੇ ਅੱਖਾਂ ਦੇ ਰੈਟੀਨੇ ਦੇ ਨਾਲ ਉਹਨਾਂ ਦੇ ਲਈ ਐਂਟਰੀ ਗੇਟ ਖੁੱਲਦੇ ਆ, ਕਹਿੰਦੇ ਮੇਰੇ ਲਈ ਕਦੇ ਵੀ ਨਹੀਂ ਖੁੱਲੇ।
ਹੂੰ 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 ਜੀ।
ਜੇ ਮੈਂ ਕਿਸੇ ਐਸੇ ਐਂਟਰੀ ਗੇਟ ਤੋਂ ਲੰਘਣਾ ਹੋਵੇ ਤੇ ਮੈਨੂੰ ਕਿਸੇ ਆਲੇ ਦੁਆਲੇ ਖੜੇ ਦੂਸਰੇ ਐਮਪੀ ਨੂੰ ਜਾਂ ਜਿਹਦਾ ਐਕਸੈਸ ਹੈਗਾ ਉਹਨੂੰ ਕਹਿਣਾ ਪੈਂਦਾ ਵੀ ਇਹ ਦਰਵਾਜ਼ਾ ਖੋਲ ਮੈਂ ਐਂਟਰ ਕਰਨਾ, ਜਾਂ ਦਰਵਾਜ਼ਾ ਖੋਲ ਮੈਂ ਕਿਸੇ ਕਮਰੇ ਚੋਂ ਬਾਹਰ ਆਉਣਾ।
ਹੂੰ ਹੂੰ ਜੀ। ਹੂੰ
ਇਹ ਉਹਨਾਂ ਦਾ ਬਹੁਤ ਸਨਸਨੀਖੇਜ਼ ਖੁਲਾਸਾ ਹੈਗਾ। ਔਰ ਇੱਕ ਤਰ੍ਹਾਂ ਦੇ ਨਾਲ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਤੁਸੀਂ ਗੱਲਬਾਤ ਕੀਤੀ ਹੈ ਕਦੇ ਲੋਕ ਸਭਾ ਨੂੰ, ਡੇਢ ਸਪੀਕਰ ਨੂੰ ਡੇਢ ਸਾਲ ਦੇ ਵਿੱਚ ਕੰਪਲੇਂਟ ਕੀਤੀ ਇਸ ਤਰ੍ਹਾਂ ਦੀ ਕਿ ਇਸ ਤਰ੍ਹਾਂ ਦਾ ਵਿਤਕਰਾ ਮੇਰੇ ਨਾਲ ਕਿਉਂ ਹੋ ਰਿਹਾ, ਕਿਉਂ ਸਿਰਫ ਮੇਰੇ ਹੀ ਥੰਬ ਪ੍ਰਿੰਟ ਬਾਇਓਮੈਟ੍ਰਿਕਸ, ਮੇਰਾ ਹੀ ਆਈ ਰੈਟੀਨਾ ਕੰਮ ਨਹੀਂ ਕਰ ਰਿਹਾ, ਮੈਨੂੰ ਐਕਸੈਸ ਕਿਉਂ ਨਹੀਂ ਦਿੱਤਾ ਜਾ ਰਿਹਾ?
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਵੀ ਮੈਂ ਇੱਕ ਵਾਰੀ ਗੱਲ ਕੀਤੀ, ਉਦੋਂ ਐਕਸਪਰਟ ਬੁਲਾਏ ਗਏ, ਉਦੋਂ ਕਹਿੰਦੇ ਜਾਂਚ ਹੋਈ,
ਜੀ।
ਤੇ ਉਦੋਂ ਉਸ ਸਮੇਂ ਵੀ ਕਹਿੰਦੇ ਜਦੋਂ ਜਾਂਚ ਹੋਈ ਮੇਰਾ ਥੰਬ ਪ੍ਰਿੰਟ ਨਹੀਂ ਚੱਲਿਆ, ਮੇਰਾ ਅੱਖ ਦਾ ਜਿਹੜਾ ਰੈਟੀਨਾ ਵਾ ਉਹ ਉਹਦਾ ਉਹ ਸਕੈਨਿੰਗ ਨਹੀਂ ਕਰ ਸੀ ਕਰ ਰਿਹਾ ਸੀ, ਜਦਕਿ ਉਸ ਸਮੇਂ ਵੀ ਬਾਕੀ ਸਾਰੇ ਚੱਲ ਰਹੇ ਸੀਗੇ।
ਹੂੰ ਹੂੰ
ਤੇ ਅੱਜ ਉਹਨਾਂ ਨੇ ਗੱਲਬਾਤ ਦੇ ਦੌਰਾਨ ਇੱਕ ਬਹੁਤ ਨਾਰਾਜ਼ਗੀ ਔਰ ਨਿਰਾਸ਼ਾ ਜ਼ਾਹਿਰ ਕੀਤੀ ਹੈ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ ਪਿਛਲੇ ਡੇਢ ਸਾਲ ਤੋਂ।
ਹੂੰ
ਤੇ ਅਸੀਂ ਉਹਨਾਂ ਨੂੰ ਕਿਹਾ ਕਿ ਜੇ ਵਾਕਿਆ ਹੀ ਇਸ ਤਰ੍ਹਾਂ ਦੇ ਨਾਲ ਹੋ ਰਿਹਾ ਹੈਗਾ ਇੱਕ ਚੁਣੇ ਹੋਏ ਨੁਮਾਇੰਦੇ ਦੇ ਨਾਲ, ਤੇ ਆਪਣੇ ਆਪ ਦੇ ਵਿੱਚ ਬਹੁਤ ਸ਼ਰਮਨਾਕ ਤੇ ਬਹੁਤ ਮੰਦਭਾਗਾ ਵਰਤਾਰਾ ਇਹ ਹੈਗਾ।
ਹੂੰ ਹੂੰ
ਜੇ ਕਿਸੇ ਚੁਣੇ ਹੋਏ ਐਮਪੀ ਦੇ ਨਾਲ ਜਿਹੜਾ ਵੋਟਾਂ ਤੋਂ ਚੁਣ ਕੇ ਆਇਆ, ਉਹ ਕੋਈ ਨੋਮੀਨੇਟਡ ਐਮਪੀ ਨਹੀਂ ਹੈਗਾ, ਜਿਹੜਾ ਵੋਟਾਂ ਲੈ ਕੇ ਚੁਣ ਕੇ ਆਇਆ, ਜੇ ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਹੋ ਰਿਹਾ।
ਹੂੰ
ਤੇ ਉਹ ਹੁਣ ਉਹਨਾਂ ਨੇ ਗੱਲਬਾਤ ਕੀਤੀ ਹੈ, ਗੱਲਬਾਤ ਦੇ ਵਿੱਚ ਸਾਡੇ ਨਾਲ ਇਹ ਗੱਲ ਕਹੀ ਹੈ ਕਿ ਮੈਂ ਹੁਣ ਇੱਕ ਰਿਟਨ ਕੰਪਲੇਂਟ ਜਿਹੜੀ ਹੈ ਇਹਦੇ ਬਾਰੇ ਦੇ ਵਿੱਚ ਲੋਕ ਸਭਾ ਸਪੀਕਰ ਨੂੰ ਦਵਾਂਗਾ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਜਿਹੜਾ ਵਾ ਉਹ ਹੋ ਰਿਹਾ, ਕਿਉਂ ਮੈਨੂੰ ਜਿਹੜੇ ਹੈ ਸਾਰੇ ਐਕਸੈਸ ਮੇਰੇ ਬਾਇਓਮੈਟ੍ਰਿਕਸ ਦੇ ਨਾਲ, ਮੇਰੇ ਥੰਬ ਪ੍ਰਿੰਟ ਦੇ ਨਾਲ, ਮੇਰੇ ਅੱਖਾਂ ਦੇ ਰੈਟੀਨੇ ਦੇ ਐਕਸੈਸ ਦੇ ਨਾਲ ਨਹੀਂ ਦਿੱਤੇ ਜਾ ਰਹੇ।
ਹੂੰ
ਜੀ
ਜੀ ਬਿਲਕੁਲ ਬਿਲਕੁਲ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਦੇ ਲਈ। ਸੋ ਇੱਕ ਇੰਟਰਵਿਊ ਜਿਹੜੀ ਵਿਸ਼ੇਸ਼ ਰੂਪ ਦੇ ਵਿੱਚ dainiksavera ਟੀਵੀ ਦੇ ਨਾਲ ਕੀਤੀ ਗਈ, ਉਸ ਦੇ ਵਿੱਚ MP Sarbjeet Singh Khalsa ਹੋਰਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਸਟੀਕਤਾ ਦੇ ਨਾਲ ਸਾਂਝੇ ਸਾਂਝੀ ਕੀਤੀ ਗਈ।
ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ
ਉਹ ਕਹਿੰਦੇ ਕਿ ਮੇਰੇ ਨਾਲ ਇਹ ਫਰਕ ਕੀਤਾ ਜਾਂਦਾ ਹੈ, ਵਿਤਕਰਾ ਕੀਤਾ ਜਾਂਦਾ ਹੈ। ਵਿਤਕਰਾ ਕਿਉਂ ਕੀਤਾ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਵੀ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਦਰਅਸਲ ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਸਵਾਲਨੁਮਾ ਗੱਲਾਂ ਉੱਠ ਰਹੀਆਂ ਸੀ, ਸਵਾਲ ਉੱਠ ਰਹੇ ਸੀ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਗੱਲਾਂ ਕਹਿ ਕੇ ਐਮਪੀ ਦੇ ਰੂਪ ਦੇ ਵਿੱਚ ਲੋਕਾਂ ਦਾ ਨੁਮਾਇੰਦਾ ਬਣਿਆ ਗਿਆ, ਉਹ ਗੱਲਾਂ ਤਾਂ ਉਹਨਾਂ ਦੇ ਵੱਲੋਂ ਸੈਸ਼ਨ ਦੇ ਵਿੱਚ ਜਾਂ ਫਿਰ ਸਦਨ ਦੇ ਵਿੱਚ ਕਦੇ ਰੱਖੀਆਂ ਨਹੀਂ ਗਈਆਂ। ਕੋਈ ਸਵਾਲ ਪੰਜਾਬ ਪੱਖੀ, ਸਿੱਖ ਪੰਥ ਪੱਖੀ ਉਹਨਾਂ ਦੇ ਵੱਲੋਂ ਰੱਖਿਆ ਹੀ ਨਹੀਂ ਗਿਆ। ਤਾਂ ਉਸ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਕਿ ਮੈਨੂੰ ਸਮਾਂ ਨਹੀਂ ਦਿੱਤਾ ਜਾਂਦਾ। ਅੱਜ ਵੀ ਉਹਨਾਂ ਦੇ ਵੱਲੋਂ ਵਾਕਆਊਟ ਕਰਕੇ ਸੈਸ਼ਨ ਦੇ ਵਿੱਚੋਂ ਬਾਹਰ ਆਇਆ ਗਿਆ। ਹਾਲਾਂਕਿ ਉਹ ਗੱਲਬਾਤ ਜਿਹੜੀ ਹੋਈ ਆ ਉਹ ਵੀ ਇਨ ਬਿਨ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਇੱਕ ਭਾਵੁਕ ਤਰੀਕੇ ਆਪਣੀ ਗੱਲ ਸਾਂਝੀ ਕਰਦੇ ਨਜ਼ਰ ਆਏ। ਨਾਲ ਦੀ ਨਾਲ ਉਹਨਾਂ ਨੇ ਹੁਣ ਇੱਕ ਲਿਖਤੀ ਸ਼ਿਕਾਇਤ ਦੇਣ ਦੀ ਵੀ ਗੱਲ ਕਹੀ ਹੈ ਕਿ ਲਿਖਤੀ ਰੂਪ ਦੇ ਵਿੱਚ ਉਹ ਸ਼ਿਕਾਇਤ ਦੇਣਗੇ। ਹਾਲਾਂਕਿ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਸ਼ਿਕਾਇਤ ਦੇ ਉੱਪਰ ਕਿੰਨਾ ਕੁ ਪੈਰ ਲਾਉਂਦੀ ਸਦਨ ਦੀ ਜਿਹੜੀ ਤਮਾਮ ਪ੍ਰਸ਼ਾਸਨਿਕ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਆਉਣ ਵਾਲਾ ਸਮਾਂ ਬਿਆਨੇਗਾ। ਪਰ ਉਹ ਇਨ ਬਿਨ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਜ਼ਰੂਰ dainiksavera ਟੀਵੀ ਦੇ ਉੱਪਰ ਸਾਂਝੀ ਕਰਦੇ ਹਾਂ। ਤੇ ਖਬਰ ਦੇ ਬਾਰੇ ਜਾਂ ਫਿਰ ਖਬਰ ਦੇ ਵਿੱਚ ਦਿੱਤੀਆਂ ਜਾਣਕਾਰੀਆਂ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।
ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ ਹਾਂ, ਇਹ ਸਿੱਖਾਂ ਨਾਲ ਇੰਨਾ ਭੇਦਭਾਵ ਕਰਦੇ ਆ ਸਾਡੇ ਨਾਲ, ਨਾ ਤਾਂ ਸਾਨੂੰ ਬੋਲਣ ਦਾ ਟਾਈਮ ਦਿੰਦੇ ਆ, ਨਾ ਸਾਡੇ ਫਿੰਗਰਪ੍ਰਿੰਟ ਨਾਲ ਜਾਂ ਆਈ ਪ੍ਰਿੰਟ ਨਾਲ ਕੋਈ ਪਾਰਲੀਮੈਂਟ ਦਾ ਦਰਵਾਜ਼ਾ ਖੁੱਲਦਾ ਹੈ ਮੇਰੇ ਨਾਲ।
ਜੀ। ਹੂੰ ਤੁਹਾਡੇ ਨਾਲ? ਅੱਛਾ।
ਹਾਂ, ਕੋਈ ਗੇਟ ਨਹੀਂ ਖੁੱਲਦਾ ਮੇਰੇ ਜਿੱਦਾਂ ਫੇਸ ਤੋਂ ਜਾਂ ਆਈ ਪ੍ਰਿੰਟ ਤੋਂ ਜਾਂ ਹੱਥ ਦੇ ਪ੍ਰਿੰਟ ਨਾਲ ਜਿਵੇਂ ਬਾਕੀਆਂ ਐਮਪੀਆਂ ਦੇ ਖੁੱਲ੍ਹਦੇ, ਮੇਰੇ ਤੇ ਕੋਈ ਨਹੀਂ ਖੁੱਲ੍ਹਦਾ।
ਇਹ ਬਹੁਤ ਬੜੀ ਵੱਡੀ ਔਰ ਬੜਾ ਸੀਰੀਅਸ ਐਲੀਗੇਸ਼ਨ ਹੈ ਕਿ ਸਿਰਫ ਤੁਹਾਡੇ ਸਿਰਫ ਬਹੁਤ ਬਹੁਤ ਵੱਡਾ ਕਿ
ਬਹੁਤ ਵੱਡਾ ਹੈ ਜੀ, ਬਹੁਤ ਵੱਡਾ ਹੈ। ਮੈਂ ਅੱਜ ਤੱਕ ਕਹਿੰਦਾ ਨਹੀਂ ਸੀ ਵੀ ਚਲੋ ਕੋਈ ਨਹੀਂ ਕੋਈ ਨਹੀਂ, ਮੈਂ ਸਹੀ ਗੱਲ ਕਹਿ ਰਿਹਾ ਹਾਂ। ਮੇਰੇ ਤੇ ਕੋਈ ਨਾਮ ਜਿੱਦਾਂ ਬਾਕੀ ਐਮਪੀ ਆਉਂਦੇ ਆ ਦਰਵਾਜ਼ੇ ਖੁੱਲ੍ਹ ਜਾਂਦੇ, ਮੇਰੇ ਤੇ ਕੋਈ ਦਰਵਾਜ਼ਾ ਨਹੀਂ ਖੁੱਲ੍ਹਦਾ, ਕਹਿ ਕੇ ਖੁਲ੍ਹਾਉਣਾ ਪੈਂਦਾ ਹੈ।
ਫਿਰ ਤੁਸੀਂ ਇੰਨੀ ਦੇਰ ਤੋਂ ਤੁਸੀਂ ਇਸ ਬਾਰੇ ਗੱਲ ਕਿਉਂ ਨਹੀਂ ਕੀਤੀ? ਕਿਉਂਕਿ ਬਹੁਤ ਵੱਡਾ ਵਿਤਕਰਾ ਹੈ ਜੀ, ਇਸੇ ਤਰ੍ਹਾਂ ਨਾਲ ਹੀ ਹੈ।
ਉਹ ਜੀ ਚਲੋ ਕਾਹਨੂੰ ਕੀ ਕਹਿਣਾ, ਇਹ ਇਹ ਉਸੇ ਕਰਕੇ ਵੀ ਸਿੱਖ ਹੈ, ਸਿੱਖਾਂ ਦੇ ਸੋਚ ਰੱਖਦੇ ਆ ਵੀ ਇਹਨਾਂ ਨੇ ਸਿੱਖਾਂ ਦੀ ਗੱਲ ਕਰਨੀ ਹੈ, ਮੈਨੂੰ ਬੋਲਣ ਵੀ ਤਾਂ ਹੀ ਨਹੀਂ ਦਿੰਦੇ ਇਹ।
ਇਹ ਇਹ ਗੱਲ ਤੁਸੀਂ ਸਪੀਕਰ ਜਿਹੜੇ ਲੋਕ ਸਭਾ ਦੇ ਹੈਗੇ ਉਹਨਾਂ ਨੂੰ ਕਹੀ ਹੈ ਕਿ ਤੁਹਾਡੇ ਕਿ ਇੱਕ ਮਿੰਟ, ਮੈਂ ਇੱਕ ਚੀਜ਼ ਇੱਕ ਚੀਜ਼ ਇੱਕ
ਸਾਰਿਆਂ ਨੂੰ ਹੀ ਪਤਾ ਹੈ ਕਿ ਜਿੰਨੇ ਵਰਕਰ ਹੈ ਉਹਨਾਂ ਨੇ ਮੇਰੇ ਸਾਹਮਣੇ ਜਿਹੜੇ ਫਿੰਗਰ ਪ੍ਰਿੰਟ ਨਾਲ ਚਲਵਾਨੇ ਆ ਦਰਵਾਜ਼ੇ ਉਹ ਬੁਲਾਏ ਆ, ਉਹਨਾਂ ਤੋਂ ਵੀ ਨਹੀਂ ਚੱਲਿਆ, ਚਲਾਇਆ ਹੀ ਨਹੀਂ ਉਹਨਾਂ ਨੇ ਵੀ। ਪਿੱਛੋਂ ਇੰਸਟਰਕਸ਼ਨ ਹੈ ਨਾ।
ਮੈਨੂੰ ਥੋੜਾ ਵਿਸਤਾਰ ਚ ਖਾਲਸਾ ਜੀ, ਥੋੜਾ ਵਿਸਤਾਰ ਚ ਦੱਸਿਓ। ਇੱਕ ਚੀਜ਼, ਮੇਰਾ ਸਵਾਲ ਪੂਰਾ ਸੁਣ ਲਓ, ਕੀ ਤੁਹਾਡੇ ਫਿੰਗਰਪ੍ਰਿੰਟ ਜਾਂ ਅੱਖ ਦਾ ਰੈਟੀਨਾ ਉਹਨਾਂ ਨੇ ਸਕੈਨਿੰਗ ਲਈ ਲਿਆ ਸੀਗਾ? ਔਰ ਹੁਣ ਜਦੋਂ ਨਹੀਂ, ਹਾਂ, ਔਰ ਹੁਣ ਜਦੋਂ ਨਹੀਂ ਖੁੱਲ ਰਹੇ ਤੇ ਲੋਕ ਸਭਾ ਸਪੀਕਰ ਦਾ ਇਹਦੇ ਬਾਰੇ ਕੀ ਕਹਿਣਾ ਜਦੋਂ ਤੁਸੀਂ ਸ਼ਿਕਾਇਤ ਲਈ ਕਿ?
ਲਿਆ ਸੀਗਾ ਜੀ। ਮੈਂ ਗੱਲ ਨਹੀਂ ਕੀਤੀ ਜੀ ਕਿਸੇ ਨਾਲ, ਮੈਂ ਤਾਂ ਅੱਜ ਪਹਿਲੀ ਵਾਰੀ ਕੀਤੀ ਹੈ। ਮੈਂ ਉਹ ਵੀ ਤਾਂ ਗੱਲ ਕੀਤੀ ਆ ਵੀ ਲੋਕੀ ਕਹਿਣਗੇ ਵੀ ਖਨੀ ਜਾਣ ਕੇ ਹੀ ਨਹੀਂ ਬੋਲਦਾ। ਇਹ ਤਾਂ ਸਿੱਖਾਂ ਨਾਲ ਬਹੁਤ ਭੇਦਭਾਵ ਕਰਦੇ ਆ।
ਜੀ ਹਾਂ, ਹੁਣ ਤੁਸੀਂ ਸਪੀਕਰ ਨੂੰ ਇਹਦੇ ਬਾਰੇ ਕੰਪਲੇਂਟ ਕੀਤੀ ਹੈ?
ਮੈਂ ਹੁਣ ਕਰੂੰਗਾ ਜੀ ਸਾਰੀ ਗੱਲ, ਮੈਨੂੰ ਪਤਾ ਜੀ ਇਹ ਭੇਦਭਾਵ ਕਰਦੇ ਆ, ਮੈਨੂੰ ਬੋਲਣ ਦਾ ਟਾਈਮ ਤਾਂ ਦਿੰਦੇ ਨਹੀਂ ਇਹ। ਮੈਂ ਅੱਜ ਲਿਟਰਲੀ ਤੁਸੀਂ ਯਕੀਨ ਮੰਨਿਓ ਵੀ ਮੈਂ ਲੜ ਕੇ ਆਇਆ ਅੱਜ ਸਪੀਕਰ ਦੇ ਨਾਲ।
ਹਾਂ, ਇਹ ਨਹੀਂ ਨਹੀਂ ਇਹ ਬਹੁਤ ਬਹੁਤ ਵੱਡੀ ਔਰ ਬਹੁਤ ਸ਼ਰਮ ਦੀ ਗੱਲ ਹੈ ਜੀ, ਇਸੇ ਤਰ੍ਹਾਂ ਦੇ ਨਾਲ ਹੋ ਰਿਹਾ ਕਿ ਇੱਕ ਚੁਣੇ ਹੋਏ ਸਾਂਸਦ ਨੂੰ ਇਸ ਤਰ੍ਹਾਂ ਦੇ ਨਾਲ ਉਹਦੀ ਉਹ ਉਹਨੂੰ ਮਾਨ ਸਨਮਾਨ ਨਾ ਦੇਣਾ, ਇੱਕ ਇਹ ਸਨਮਾਨ ਨਾ ਦੇਣ ਵਾਲੀ ਆਪਣੇ ਆਪ ਦੇ ਵਿੱਚ ਗੱਲ ਹੈਗੀ ਹੈ ਜੇ ਇਸੇ ਤਰ੍ਹਾਂ ਦੇ ਨਾਲ ਹੈ।
ਮੇਰੇ ਜਿੱਦਾਂ ਗਲਾਸਿਸ ਦੇ ਦੌਰ ਹੈ ਨਾ, ਮੇਰੇ ਫੇ ਆਈਜ਼ ਦੇ ਰਟੀਨਾ ਨਾਲ ਕਿਸੇ ਨਾਲ ਕੁਝ ਨਹੀਂ ਖੁੱਲਦਾ,
ਅੱਛਾ,
ਬਾਕੀ ਸਾਰਿਆਂ ਦੇ ਨਾਲ ਖੁੱਲਦਾ।
ਇਹਦੀ ਹੁਣ ਤੁਸੀਂ ਲਿਖਤੀ ਕੰਪਲੇਂਟ ਕਰ ਰਹੇ ਹੋ ਖਾਲਸਾ ਜੀ ਜਾਂ ਕੀ ਕਰ ਰਹੇ ਹੋ ਇਹਦਾ?
ਮੈਂ ਕਰੂੰਗਾ ਜੀ ਗੱਲ, ਮੈਂ ਹੁਣ ਕਰੂੰਗਾ, ਮੈਂ ਹੁਣ ਸਾਰਾ, ਮੈਂ ਕਹਿੰਦਾ ਸੀ ਇਹ ਟਾਈਮ ਦੇ ਦੇਣਗੇ ਦੇ ਦੇਣਗੇ, ਪਰ ਇਹ ਮੈਨੂੰ ਨਹੀਂ ਲੱਗਦਾ ਮੈਨੂੰ ਟਾਈਮ ਦੇਣਗੇ। ਅਸੀਂ ਤਾਂ ਅੱਜ ਕਹਿਤਾ ਸੀ ਬਈ, ਮੈਂ ਕਿਹਾ ਜੀ ਮੇਰਾ ਤਾਂ ਵਾਕਆਊਟ ਹੈ, ਮੈਂ ਤਾਂ ਚੱਲਿਆ ਜੀ।
ਹੂੰ
ਨਹੀਂ ਬਹਿ ਜਾਓ ਤੁਸੀਂ, ਬਹਿ ਜਾਓ ਤੁਸੀਂ, ਤੁਸੀਂ ਐਵੇਂ ਨਹੀਂ, ਕੱਲ੍ਹ ਨੂੰ ਟਾਈਮ ਦੇਵਾਂਗੇ, ਹੁਣ ਕੱਲ੍ਹ ਨੂੰ ਦੇਵਾਂਗੇ।
ਅੱਛਾ, ਅੱਜ ਤੁਸੀਂ ਵਾਕਆਊਟ ਕਰਤਾ?
ਮੈਂ ਕਰਤਾ ਜੀ ਅੱਜ ਵਾਕਆਊਟ।
ਅੱਜ ਵਾਕਆਊਟ ਕਰਤਾ। ਬਹੁਤ ਬਹੁਤ ਧੰਨਵਾਦ, ਔਰ ਇਹ ਅਸੀਂ ਤੁਹਾਡੇ ਤੋਂ ਜ਼ਰੂਰ ਇਸ ਤੇ ਅਪਡੇਟ ਲਵਾਂਗੇ ਦੁਬਾਰਾ ਕਿ ਕੀ ਗੱਲਬਾਤ ਹੋਈ ਹੈ ਜਿਹੜੇ ਤੁਹਾਡੇ ਬਾਇਓਮੈਟ੍ਰਿਕਸ ਦੇ ਦੀ ਵਰਤੋਂ ਨਹੀਂ ਹੋ ਪਾ ਰਹੀ ਅੰਦਰ ਐਂਟਰੀ ਦੇ ਲਈ।
ਹਾਂ, ਨਹੀਂ ਨਹੀਂ ਖੁੱਲ੍ਹਦੇ ਜੀ, ਨਹੀਂ ਖੁੱਲ੍ਹਦੇ, ਕੋਈ ਝੂਠ ਥੋੜ੍ਹੀ ਬੋਲਦਾ।
ਇਹ ਬਹੁਤ ਸੀਰੀਅਸ ਐਲੀਗੇਸ਼ਨ ਹੈ ਇੱਕ ਸਾਂਸਦ ਦਾ।
ਬਹੁਤ ਬਹੁਤ ਸੀਰੀਅਸ ਹੈ ਜੀ। ਮੈਂ ਤਾਂ ਜਾਣ ਕੇ ਹੀ ਇਹ ਗੱਲ ਇਹ ਆ ਨਾ ਜੀ, ਹੁਣ ਮੈਂ ਤਾਂ ਫਸ ਗਿਆ ਵਿੱਚ, ਬੋਲਣ ਉਹ ਨਹੀਂ ਦਿੰਦੇ, ਮੀਡੀਆ ਮੇਰੇ ਮਗਰ ਪਿਆ ਹੈ, ਵਿਰੋਧੀ ਮੇਰੇ ਮਗਰ ਪਏ ਆ ਜੀ, ਇਹ ਬੋਲਦਾ ਨਹੀਂ ਬੋਲਦਾ ਨਹੀਂ।
ਬਿਲਕੁਲ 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 ਬਿਲਕੁਲ, ਅਸੀਂ ਜ਼ਰੂਰ ਇਸ ਤੇ ਖਾਲਸਾ ਜੀ ਤੁਹਾਡੇ ਨਾਲ ਦੁਬਾਰਾ।
ਫਿਰ ਮੈਂ ਤਾਂ ਗੱਲ ਕਹੀ ਆ ਵੀ ਇਹ ਤਾਂ ਇੰਨਾ ਭੇਦਭਾਵ ਕਰਦੇ ਆ ਵੀ ਮੇਰੇ ਰਟੀਨਾ ਨਾਲ ਕੋਈ ਵੀ ਦਰਵਾਜ਼ਾ ਨਹੀਂ ਖੁੱਲ੍ਹਦਾ।
ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ ਹੈ, ਇਹ ਸਿੱਖਾਂ ਨਾਲ ਇੰਨਾ ਭੇਦਭਾਵ ਕਰਦੇ ਆ, ਸਾਡੇ ਨਾਲ ਨਾ ਤਾਂ ਸਾਨੂੰ ਬੋਲਣ ਦਾ ਟਾਈਮ ਦਿੰਦੇ ਆ, ਨਾ ਸਾਡੇ ਫਿੰਗਰਪ੍ਰਿੰਟ ਨਾਲ ਜਾਂ ਆਈ ਪ੍ਰਿੰਟ ਨਾਲ ਕੋਈ ਪਾਰਲੀਮੈਂਟ ਦਾ ਦਰਵਾਜ਼ਾ ਖੁੱਲਦਾ ਹੈ ਮੇਰੇ ਨਾਲ।
ਜੀ। ਹੂੰ ਤੁਹਾਡੇ ਨਾਲ? ਅੱਛਾ।
ਹਾਂ, ਕੋਈ ਗੇਟ ਨਹੀਂ ਖੁੱਲਦਾ ਮੇਰੇ ਜਿੱਦਾਂ ਫੇਸ ਤੋਂ ਜਾਂ ਆਈ ਪ੍ਰਿੰਟ ਤੋਂ ਜਾਂ ਹੱਥ ਦੇ ਪ੍ਰਿੰਟ ਨਾਲ, ਜਿਵੇਂ ਬਾਕੀਆਂ ਐਮਪੀਆਂ ਦੇ ਖੁੱਲਦੇ, ਮੇਰੇ।
DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਸਿਆਸਤ ਦੇ ਨਾਲ ਜੁੜੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੀ ਸਿਆਸਤ ਦੇ ਵਿੱਚ, ਭਾਰਤ ਦੀ ਸਿਆਸਤ ਦੇ ਵਿੱਚ ਇਸ ਨੂੰ ਲੈ ਕੇ ਵੱਡਾ ਭੁਚਾਲ ਜਿਹੜਾ ਉੱਠ ਸਕਦਾ ਹੈ। ਜੀ ਹਾਂ, ਇੱਕ ਐਮਪੀ ਦੇ ਵੱਲੋਂ ਦੋਸ਼ ਲਾਏ ਗਏ ਨੇ ਕਿ ਉਸ ਦੇ ਨਾਲ ਵਿਤਕਰਾ ਜਿਹੜਾ ਹੈ ਸਦਨ ਦੇ ਵਿੱਚ ਕੀਤਾ ਜਾਂਦਾ ਹੈ, ਲੋਕ ਸਭਾ ਦੇ ਵਿੱਚ ਉਸ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਵਿਤਕਰਾ ਕਿਹੜੇ ਕਾਰਨਾਂ ਕਰਕੇ ਕੀਤਾ ਜਾਂਦਾ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਕਿਹੜਾ ਉਹ ਐਮਪੀ ਹੈ, ਕਿਹੜਾ ਉਹ ਮੈਂਬਰ ਆਫ ਪਾਰਲੀਮੈਂਟ ਹੈ ਜਿਸ ਦੇ ਨਾਲ ਇਹ ਵਿਤਕਰੇ ਭਰੀ ਜਾਣਕਾਰੀ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਲਗਾਤਾਰ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਹੱਕਾਂ ਹਕੂਕਾਂ ਦੀ ਗੱਲ ਕਰਨ ਵਾਲੇ ਐਮਪੀ ਜਿਹੜੇ ਨੇ, ਜਿਹੜੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਗੱਲ ਕਰਨ ਦੀ ਗੱਲ ਤਾਂ ਆਖੀ ਗਈ, ਪਰ ਉਹਨਾਂ ਦੀ ਕੀਤੀ ਗਈ ਗੱਲ ਜਿਹੜੀ ਆ ਲੋਕ ਸਭਾ ਦੇ ਵਿੱਚ ਉਸ ਤਰੀਕੇ ਦੇ ਨਾਲ ਆਪਣਾ ਧਰਾਤਲ ਹਾਸਲ ਨਹੀਂ ਕਰ ਪਾਈ। ਮੈਂ ਗੱਲ ਕਰ ਰਿਹਾ MP Sarbjeet Singh Khalsa ਹੋਰਾਂ ਦੀ। ਉਹਨਾਂ ਦੇ ਵੱਲੋਂ ਇੱਕ ਵਿਸ਼ੇਸ਼ ਰੂਪ ਦੇ ਵਿੱਚ ਕੀਤੀ ਗਈ dainiksavera ਟੀਵੀ ਦੇ ਨਾਲ ਇੰਟਰਵਿਊ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਉਹ ਖੁਲਾਸਾ ਇਹ ਕਰਦੇ ਨਜ਼ਰ ਆਏ, ਉਹ ਕਹਿੰਦੇ ਕਿਸੇ ਵੀ ਤਰੀਕੇ ਦੇ ਨਾਲ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਗੱਲ ਕਰਨ ਦੇ ਵਕਤ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਰੋਕਾਂ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਜਾਂਦੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ ਜਾਂਦਾ। ਅੱਜ ਵੀ ਉਹਨਾਂ ਦੇ ਵੱਲੋਂ ਸੈਸ਼ਨ ਦੇ ਵਿੱਚ ਵਾਕਆਊਟ ਕੀਤਾ ਗਿਆ ਤੇ ਵਾਕਆਊਟ ਦੇ ਪਿੱਛੇ ਕਾਰਨ ਜਿਹੜੇ ਨੇ ਉਹ ਵੀ ਉਹਨਾਂ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ dainiksavera ਟੀਵੀ ਦੇ ਨਾਲ ਐਕਸਕਲੂਸਿਵਲੀ ਗੱਲਬਾਤ ਕਰਦਿਆਂ ਸਾਂਝੇ ਕੀਤੇ ਗਏ ਨੇ। ਹੁਣ MP Sarbjeet Singh Khalsa ਹੋਰਾਂ ਦੇ ਵੱਲੋਂ ਇਹ ਗੱਲ ਸਾਹਮਣੇ ਰੱਖੀ ਗਈ, ਉਹ ਕਹਿੰਦੇ ਕਿ ਭਾਈ ਮੇਰੇ ਨਾਲ ਵਿਤਕਰਾ ਇਸ ਕਰਕੇ ਕੀਤਾ ਜਾਂਦਾ ਕਿਉਂਕਿ ਮੈਂ ਸਿੱਖ ਹਾਂ, ਮੇਰੇ ਨਾਲ ਸਿੱਖੀ ਦੀ ਗੱਲ ਕਰਨ ਦੇ ਲਈ ਇਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਰੋਕਾਂ ਜਿਹੜੀਆਂ ਨੇ ਲਾਈਆਂ ਜਾਂਦੀਆਂ ਨੇ। ਨਾਲ ਉਹਨਾਂ ਦੇ ਵੱਲੋਂ ਖੁਲਾਸੇ ਹੋਰ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਕੀਤੇ ਗਏ ਨੇ। ਉਹਨਾਂ ਖੁਲਾਸਿਆਂ ਦੇ ਉੱਪਰ ਚਰਚਾ ਕਰਾਂਗੇ, ਗੱਲ ਕਰਾਂਗੇ ਕਿ ਇਹ ਸਥਿਤੀਆਂ ਕਿੱਧਰਲੇ ਪਾਸੇ ਨੂੰ ਜਾਣਗੀਆਂ। ਇੱਕ ਚੁਣੇ ਹੋਏ ਨੁਮਾਇੰਦੇ ਦੇ ਨਾਲ ਇਸ ਤਰੀਕੇ ਦਾ ਵਿਤਕਰਾ ਕਰਨਾ ਕਿ ਉਸ ਦੀਆਂ ਰੈਟੀਨਾ ਦੇ ਨਾਲ ਖੁੱਲਣ ਵਾਲੇ ਦਰਵਾਜ਼ੇ ਜਿਹੜੇ ਨੇ, ਹੱਥ ਦੇ ਥੰਮ ਦੇ ਨਾਲ ਖੁੱਲਣ ਵਾਲੇ ਦਰਵਾਜ਼ੇ ਜਿਹੜੇ ਨੇ ਉਹ ਖੁੱਲਦੇ ਹੀ ਨਹੀਂ। ਬਹੁਤ ਵਾਰ ਸ਼ਿਕਾਇਤ ਕਰਨ ਦੇ ਉੱਪਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੱਲ ਨਹੀਂ ਕੀਤੀਆਂ ਗਈਆਂ। ਅਜਿਹੇ ਦੋਸ਼ ਲਾਉਂਦੇ, ਅਜਿਹੀਆਂ ਆ ਕਹਿ ਲਈਏ ਕਿੰਤੂ ਪਰੰਤੂ ਕਰਦੇ ਸਰਬਜੀਤ ਸਿੰਘ ਖਾਲਸਾ ਨਜ਼ਰ ਆਏ। ਮੇਰੇ ਨਾਲ ਚੈਨਲ ਦੇ ਜੁਆਇੰਟ ਐਡੀਟਰ ਪਮਿਲ ਭਾਟੀਆ ਜੀ ਮੌਜੂਦ ਨੇ ਫੋਨ ਲਾਈਨ ਦੇ ਉੱਪਰ। ਪਮਿਲ ਜੀ, ਕੀ ਕੋ ਜਾਣਕਾਰੀਆਂ ਨੇ ਇਹ ਜਿਹੜੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਖਾਸਮ ਖਾਸ ਤਰੀਕੇ ਦੇ ਨਾਲ, ਕਹਿੰਦੇ ਮੇਰੇ ਨਾਲ ਫਰਕ ਕੀਤਾ ਜਾਂਦਾ ਹੈ, ਵਿਤਕਰਾ ਕੀਤਾ ਜਾਂਦਾ ਹੈ, ਕੀ ਕੋ ਜਾਣਕਾਰੀਆਂ ਨੇ ਇਹਦੇ ਬਾਬਤ?
ਦੇਖੋ, ਬਹੁਤ ਹੀ ਸੈਂਸੇਸ਼ਨਲ ਖਬਰ ਹੈ ਆਪਣੇ ਆਪ ਦੇ ਵਿੱਚ ਔਰ ਬੜੀ ਬੜੀ ਮੰਦਭਾਗੀ ਇਹਨੂੰ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਜਾਣਕਾਰੀ ਹੈ ਕਿ ਕਿਸੇ ਵੀ ਚੁਣੇ ਹੋਏ ਨੁਮਾਇੰਦਗੀ ਨੁਮਾਇੰਦੇ ਦੇ ਨਾਲ ਜੇ ਇਸ ਤਰ੍ਹਾਂ ਦਾ ਵਿਤਕਰਾ ਹੋ ਰਿਹਾ ਹੈ ਸਰਬਜੀਤ ਖਾਲਸਾ ਹੁਣਾਂ ਨੂੰ ਮੈਂ ਸਵਾਲ ਕੀਤਾ ਸੀਗਾ ਸੀ ਇੰਟਰਵਿਊ ਦੇ ਦੌਰਾਨ ਕਿ ਤੁਹਾਡੇ ਤੇ ਇਹ ਐਲੀਗੇਸ਼ਨ ਲੱਗਾ ਪਹਿਲੇ ਵੀ ਕਿ ਸਰਬਜੀਤ ਖਾਲਸਾ ਨੇ ਡੇਢ ਸਾਲ ਦੇ ਵਿੱਚ ਕਦੇ ਇੱਕ ਸਵਾਲ ਨਹੀਂ ਰੱਖਿਆ, ਕਦੇ ਆਪਣੇ ਹਲਕੇ ਦੇ, ਕਦੇ ਲੋਕਾਂ ਦੀ ਗੱਲ, ਕਦੇ ਸਿੱਖਾਂ ਦੇ ਮਸਲੇ ਨੂੰ ਨਹੀਂ ਕਦੇ ਲੋਕ ਸਭਾ ਦੇ ਵਿੱਚ ਉਠਾਇਆ।
ਹੂੰ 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 ਜੀ ਹੂੰ
ਇਹ ਇਹ ਐਲੀਗੇਸ਼ਨ ਉਹਨਾਂ ਤੇ ਲੱਗਾ ਸੀਗਾ, ਸਿਆਸੀ ਕਈ ਲੀਡਰਾਂ ਨੇ ਗੱਲ ਕਹੀ ਸੀ। ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਸਵਾਲ ਕੀਤਾ ਕਿ ਹੁਣ ਅੱਜ ਤੋਂ ਵਿਧਾਨ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਚੁੱਕਿਆ ਹੈਗਾ, ਕੀ ਤੁਸੀਂ ਇਸ ਵਾਰੀ ਹਲਕੇ ਦੀ ਗੱਲ ਕਰੋਗੇ, ਸਿੱਖਾਂ ਦੇ ਕੋਰ ਇਸ਼ੂਜ਼ ਦੀ ਗੱਲ ਕਰੋਗੇ, ਇਸ ਵਾਰੀ ਤੁਹਾਡੇ ਕੋਲੇ ਏਜੰਡਾ ਕੀ ਹੈਗਾ, ਕੀ ਗੱਲ ਕਰਨ ਜਾ ਰਹੇ ਹੋ ਸੈਸ਼ਨ ਦੇ ਵਿੱਚ?
ਹੂੰ ਹੂੰ ਹੂੰ
ਜਿਸ ਦੇ ਬਾਬਤ ਉਹਨਾਂ ਨੇ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਕਹੀਆਂ।
ਹੂੰ
ਕਹਿੰਦੇ ਅੱਜ ਵੀ ਮੈਂ ਜਾ ਕੇ ਲੋਕ ਸਭਾ ਦੇ ਸਪੀਕਰ ਦੇ ਨਾਲ ਗੱਲ ਕੀਤੀ ਹੈ, ਕਹਿੰਦੇ ਮੈਂ ਵੈਲ ਚ ਉਤਰ ਕੇ ਵਿਰੋਧ ਕੀਤਾ ਹੈ ਕਿ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ ਜਾ ਰਿਹਾ, ਮੈਨੂੰ ਡੇਢ ਸਾਲ 'ਚ ਇੱਕ ਵਾਰੀ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਤੇ ਮੈਨੂੰ ਸਮਾਂ ਦਿੱਤਾ ਜਾਏ।
ਹੂੰ ਹੂੰ ਹੂੰ
ਕਹਿੰਦੇ ਮੈਂ ਜਾ ਕੇ ਗੱਲ ਕੀਤੀ ਹੈ ਵੀ ਮੇਰੇ ਨਾਲ ਵਿਤਕਰਾ ਹੋ ਰਿਹਾ, ਤੇ ਕਹਿੰਦੇ ਮੈਨੂੰ ਸਪੀਕਰ ਨੇ ਭਰੋਸਾ ਦਵਾਇਆ ਕਿ ਤੁਹਾਨੂੰ ਕੱਲ ਅਸੀਂ ਸਮਾਂ ਦੇਵਾਂਗੇ।
ਹੂੰ ਜੀ।
ਹੁਣ ਕੱਲ ਸਮਾਂ ਮਿਲਦਾ ਜਾਂ ਨਹੀਂ ਮਿਲਦਾ ਇਹ ਇੱਕ ਗੱਲ ਹੈ।
ਹੂੰ
ਦੂਸਰਾ ਜਿਹੜਾ ਬਹੁਤ ਉਹਨਾਂ ਨੇ ਜਿਹਨੂੰ ਕਹਿ ਸਕਦੇ ਆ ਇੱਕ ਤਰ੍ਹਾਂ ਦਾ ਨਾਲ ਮੰਦਭਾਗਾ ਵੀ ਹੈ ਜੇ ਇਸੇ ਤਰ੍ਹਾਂ ਨਾਲ ਹੋ ਰਿਹਾ, ਔਰ ਦੂਸਰਾ ਸੈਂਸੇਸ਼ਨਲ ਸਨਸਨੀਖੇਜ਼ ਵੀ ਹੈ।
ਹੂੰ ਹੂੰ
ਸਰਬਜੀਤ ਸਿੰਘ ਖਾਲਸਾ ਨੇ ਸਾਡੇ ਨਾਲ ਗੱਲ ਕਰਦਿਆਂ ਇਹ ਕਿਹਾ ਕਿ ਲੋਕ ਸਭਾ ਦੇ ਜਿਹੜੇ ਐਂਟਰੀ ਗੇਟਸ ਨੇ ਜਾਂ ਜਿੰਨੇ ਵੀ ਦਰਵਾਜ਼ੇ ਨੇ, ਜਿਹੜੇ ਜਾਂ ਤੇ ਤੁਹਾਡੇ ਥੰਬ ਪ੍ਰਿੰਟ ਅੰਗੂਠੇ ਦੇ ਨਿਸ਼ਾਨ ਨਾਲ ਖੁੱਲਦੇ ਨੇ ਜਾਂ ਤੁਹਾਡਾ ਰੈਟੀਨਾ ਸਕੈਨ ਕਰਦੇ ਆ ਅੱਖਾਂ ਦਾ ਜਿਹੜਾ ਹੁੰਦਾ ਉਹਦੇ ਨਾਲ ਖੁੱਲਦੇ ਨੇ, ਸੈਂਸਰ ਲੱਗੇ ਹੁੰਦੇ ਉਹਨਾਂ 'ਚ।
ਹੂੰ ਹੂੰ ਹੂੰ
ਕਹਿੰਦੇ ਮੇਰੇ ਬਾਇਓਮੈਟ੍ਰਿਕਸ ਤੇ ਹੋਏ ਸੀਗੇ ਡੇਢ ਸਾਲ ਪਹਿਲੇ ਜਦੋਂ ਮੈਂ ਇੱਥੇ ਸੰਸਦ ਦੇ ਵਿੱਚ ਆਇਆ, ਪਰ ਮੈਨੂੰ ਬਾਇਓਮੈਟ੍ਰਿਕਸ ਤੋਂ ਬਾਅਦ ਉਹ ਐਕਸੈਸ ਨਹੀਂ ਦਿੱਤਾ ਗਿਆ ਕਿ ਮੈਂ ਜਦੋਂ ਲੋਕ ਸਭਾ 'ਚ ਐਂਟਰ ਹੁੰਨਾ ਕਿ ਮੇਰੇ ਨਾ ਤੇ ਥੰਬ ਪ੍ਰਿੰਟ ਕੰਮ ਕਰਦੇ ਨੇ ਤੇ ਨਾ ਹੀ ਜਿਹੜਾ ਅੱਖਾਂ ਦਾ ਰੈਟੀਨਾ ਸਕੈਨ ਹੁੰਦਾ ਉਹ ਕੰਮ ਕਰਦਾ ਹੈ।
ਜੀ। ਹੂੰ ਹੂੰ
ਕਹਿੰਦੇ ਮੈਂ ਦਰਵਾਜ਼ੇ ਤੇ ਖੜਾ ਰਹਿਣਾ ਤੇ ਮੇਰੇ ਥੰਬ ਪ੍ਰਿੰਟ ਨਾਲ ਔਰ ਅੱਖਾਂ ਦੀ ਰੈਟੀਨਾ ਤੇ ਸਕੈਨਿੰਗ ਹੋਣ ਦੇ ਨਾਲ ਉਹ ਦਰਵਾਜ਼ੇ ਖੁੱਲਦੇ ਹੀ ਨਹੀਂ।
ਹੂੰ
ਔਰ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਡੇਢ ਸਾਲ ਤੋਂ ਇਦਾਂ ਹੋ ਰਿਹਾ ਤੁਹਾਡੇ ਨਾਲ? ਕਹਿੰਦੇ ਡੇਢ ਸਾਲ ਤੋਂ ਹੋ ਰਿਹਾ, ਕਦੇ ਵੀ ਮੇਰੇ ਥੰਬ ਪ੍ਰਿੰਟ ਨਾਲ, ਮੇਰੇ ਬਾਇਓਮੈਟ੍ਰਿਕਸ ਦੇ ਨਾਲ ਲੋਕ ਸਭਾ ਦੇ ਜਿਹੜੇ ਜਿੱਥੋਂ ਜਿੱਥੇ ਵੀ ਉਹਨਾਂ ਨੇ ਕਮਰੇ 'ਚ ਐਂਟਰ ਕਰਨਾ ਹੁੰਦਾ, ਜਿੱਥੇ ਬਾਕੀ ਸਾਰੇ ਐਮਪੀਜ਼ ਦੇ ਜਿੰਨੇ ਸਾਂਸਦ ਨੇ ਉਹਨਾਂ ਦੇ ਥੰਬ ਪ੍ਰਿੰਟ ਤੇ ਅੱਖਾਂ ਦੇ ਰੈਟੀਨੇ ਦੇ ਨਾਲ ਉਹਨਾਂ ਦੇ ਲਈ ਐਂਟਰੀ ਗੇਟ ਖੁੱਲਦੇ ਆ, ਕਹਿੰਦੇ ਮੇਰੇ ਲਈ ਕਦੇ ਵੀ ਨਹੀਂ ਖੁੱਲੇ।
ਹੂੰ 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 ਜੀ।
ਜੇ ਮੈਂ ਕਿਸੇ ਐਸੇ ਐਂਟਰੀ ਗੇਟ ਤੋਂ ਲੰਘਣਾ ਹੋਵੇ ਤੇ ਮੈਨੂੰ ਕਿਸੇ ਆਲੇ ਦੁਆਲੇ ਖੜੇ ਦੂਸਰੇ ਐਮਪੀ ਨੂੰ ਜਾਂ ਜਿਹਦਾ ਐਕਸੈਸ ਹੈਗਾ ਉਹਨੂੰ ਕਹਿਣਾ ਪੈਂਦਾ ਵੀ ਇਹ ਦਰਵਾਜ਼ਾ ਖੋਲ ਮੈਂ ਐਂਟਰ ਕਰਨਾ, ਜਾਂ ਦਰਵਾਜ਼ਾ ਖੋਲ ਮੈਂ ਕਿਸੇ ਕਮਰੇ ਚੋਂ ਬਾਹਰ ਆਉਣਾ।
ਹੂੰ ਹੂੰ ਜੀ ਹੂੰ
ਇਹ ਉਹਨਾਂ ਦਾ ਬਹੁਤ ਸਨਸਨੀਖੇਜ਼ ਖੁਲਾਸਾ ਹੈਗਾ। ਔਰ ਇੱਕ ਤਰ੍ਹਾਂ ਦੇ ਨਾਲ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਤੁਸੀਂ ਗੱਲਬਾਤ ਕੀਤੀ ਹੈ ਕਦੇ ਲੋਕ ਸਭਾ ਨੂੰ, ਡੇਢ ਸਪੀਕਰ ਨੂੰ ਡੇਢ ਸਾਲ ਦੇ ਵਿੱਚ ਕੰਪਲੇਂਟ ਕੀਤੀ ਇਸ ਤਰ੍ਹਾਂ ਦੀ ਕਿ ਇਸ ਤਰ੍ਹਾਂ ਦਾ ਵਿਤਕਰਾ ਮੇਰੇ ਨਾਲ ਕਿਉਂ ਹੋ ਰਿਹਾ, ਕਿਉਂ ਸਿਰਫ ਮੇਰੇ ਹੀ ਥੰਬ ਪ੍ਰਿੰਟ ਬਾਇਓਮੈਟ੍ਰਿਕਸ, ਮੇਰਾ ਹੀ ਆਈ ਰੈਟੀਨਾ ਕੰਮ ਨਹੀਂ ਕਰ ਰਿਹਾ, ਮੈਨੂੰ ਐਕਸੈਸ ਕਿਉਂ ਨਹੀਂ ਦਿੱਤਾ ਜਾ ਰਿਹਾ?
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਵੀ ਮੈਂ ਇੱਕ ਵਾਰੀ ਗੱਲ ਕੀਤੀ, ਉਦੋਂ ਐਕਸਪਰਟ ਬੁਲਾਏ ਗਏ, ਉਦੋਂ ਕਹਿੰਦੇ ਜਾਂਚ ਹੋਈ,
ਜੀ।
ਤੇ ਉਦੋਂ ਉਸ ਸਮੇਂ ਵੀ ਕਹਿੰਦੇ ਜਦੋਂ ਜਾਂਚ ਹੋਈ, ਮੇਰਾ ਥੰਬ ਪ੍ਰਿੰਟ ਨਹੀਂ ਚੱਲਿਆ, ਮੇਰਾ ਅੱਖ ਦਾ ਜਿਹੜਾ ਰੈਟੀਨਾ ਵਾ ਉਹ ਉਹਦਾ ਉਹ ਸਕੈਨਿੰਗ ਨਹੀਂ ਕਰ ਸੀ ਕਰ ਰਿਹਾ ਸੀ, ਜਦਕਿ ਉਸ ਸਮੇਂ ਵੀ ਬਾਕੀ ਸਾਰੇ ਚੱਲ ਰਹੇ ਸੀਗੇ।
ਹੂੰ ਹੂੰ
ਤੇ ਅੱਜ ਉਹਨਾਂ ਨੇ ਗੱਲਬਾਤ ਦੇ ਦੌਰਾਨ ਇੱਕ ਬਹੁਤ ਨਾਰਾਜ਼ਗੀ ਔਰ ਨਿਰਾਸ਼ਾ ਜ਼ਾਹਿਰ ਕੀਤੀ ਹੈ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ ਪਿਛਲੇ ਡੇਢ ਸਾਲ ਤੋਂ।
ਹੂੰ
ਜੋ ਅਸੀਂ ਉਹਨਾਂ ਨੂੰ ਕਿਹਾ ਕਿ ਜੇ ਵਾਕਿਆ ਹੀ ਇਸ ਤਰ੍ਹਾਂ ਦੇ ਨਾਲ ਹੋ ਰਿਹਾ ਹੈਗਾ ਇੱਕ ਚੁਣੇ ਹੋਏ ਨੁਮਾਇੰਦੇ ਦੇ ਨਾਲ, ਤੇ ਆਪਣੇ ਆਪ ਦੇ ਵਿੱਚ ਬਹੁਤ ਸ਼ਰਮਨਾਕ ਤੇ ਬਹੁਤ ਮੰਦਭਾਗਾ ਵਰਤਾਰਾ ਇਹ ਹੈਗਾ।
ਹੂੰ ਹੂੰ
ਜੇ ਕਿਸੇ ਚੁਣੇ ਹੋਏ ਐਮਪੀ ਦੇ ਨਾਲ ਜਿਹੜਾ ਵੋਟਾਂ ਤੋਂ ਚੁਣ ਕੇ ਆਇਆ, ਉਹ ਕੋਈ ਨੋਮੀਨੇਟਡ ਐਮਪੀ ਨਹੀਂ ਹੈਗਾ, ਜਿਹੜਾ ਵੋਟਾਂ ਲੈ ਕੇ ਚੁਣ ਕੇ ਆਇਆ, ਜੇ ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਹੋ ਰਿਹਾ।
ਹੂੰ
ਤੇ ਉਹ ਹੁਣ ਉਹਨਾਂ ਨੇ ਗੱਲਬਾਤ ਕੀਤੀ ਹੈ, ਗੱਲਬਾਤ ਦੇ ਵਿੱਚ ਸਾਡੇ ਨਾਲ ਇਹ ਗੱਲ ਕਹੀ ਹੈ ਕਿ ਮੈਂ ਹੁਣ ਇੱਕ ਰਿਟਨ ਕੰਪਲੇਂਟ ਜਿਹੜੀ ਹੈ ਇਹਦੇ ਬਾਰੇ ਦੇ ਵਿੱਚ ਲੋਕ ਸਭਾ ਸਪੀਕਰ ਨੂੰ ਦਵਾਂਗਾ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਜਿਹੜਾ ਵਾ ਉਹ ਹੋ ਰਿਹਾ, ਕਿਉਂ ਮੈਨੂੰ ਜਿਹੜੇ ਹੈ ਸਾਰੇ ਐਕਸੈਸ ਮੇਰੇ ਬਾਇਓਮੈਟ੍ਰਿਕਸ ਦੇ ਨਾਲ, ਮੇਰੇ ਥੰਬ ਪ੍ਰਿੰਟ ਦੇ ਨਾਲ, ਮੇਰੇ ਅੱਖਾਂ ਦੇ ਰੈਟੀਨੇ ਦੇ ਐਕਸੈਸ ਦੇ ਨਾਲ ਨਹੀਂ ਦਿੱਤੇ ਜਾ ਰਹੇ।
ਹੂੰ
ਜੀ
ਜੀ ਬਿਲਕੁਲ ਬਿਲਕੁਲ, ਬਹੁਤ ਮਿਹਰਬਾਨੀ ਹੈ ਤਮਾਮ ਜਾਣਕਾਰੀਆਂ ਦੇ ਲਈ। ਸੋ ਇੱਕ ਇੰਟਰਵਿਊ ਜਿਹੜੀ ਵਿਸ਼ੇਸ਼ ਰੂਪ ਦੇ ਵਿੱਚ dainiksavera ਟੀਵੀ ਦੇ ਨਾਲ ਕੀਤੀ ਗਈ, ਉਸ ਦੇ ਵਿੱਚ MP Sarbjeet Singh Khalsa ਹੋਰਾਂ ਦੇ ਵੱਲੋਂ ਇਹ ਗੱਲ ਜਿਹੜੀ ਹੈ ਸਟੀਕਤਾ ਦੇ ਨਾਲ ਸਾਂਝੇ ਸਾਂਝੀ ਕੀਤੀ ਗਈ।
ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ
ਉਹ ਕਹਿੰਦੇ ਕਿ ਮੇਰੇ ਨਾਲ ਇਹ ਫਰਕ ਕੀਤਾ ਜਾਂਦਾ ਹੈ, ਵਿਤਕਰਾ ਕੀਤਾ ਜਾਂਦਾ ਹੈ। ਵਿਤਕਰਾ ਕਿਉਂ ਕੀਤਾ ਜਾਂਦਾ, ਇਹ ਸਾਰੀਆਂ ਚੀਜ਼ਾਂ ਵੀ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਦਰਅਸਲ ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਸਵਾਲਨੁਮਾ ਗੱਲਾਂ ਉੱਠ ਰਹੀਆਂ ਸੀ, ਸਵਾਲ ਉੱਠ ਰਹੇ ਸੀ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਗੱਲਾਂ ਕਹਿ ਕੇ ਐਮਪੀ ਦੇ ਰੂਪ ਦੇ ਵਿੱਚ ਲੋਕਾਂ ਦਾ ਨੁਮਾਇੰਦਾ ਬਣਿਆ ਗਿਆ, ਉਹ ਗੱਲਾਂ ਤਾਂ ਉਹਨਾਂ ਦੇ ਵੱਲੋਂ ਸੈਸ਼ਨ ਦੇ ਵਿੱਚ ਜਾਂ ਫਿਰ ਸਦਨ ਦੇ ਵਿੱਚ ਕਦੇ ਰੱਖੀਆਂ ਨਹੀਂ ਗਈਆਂ। ਕੋਈ ਸਵਾਲ ਪੰਜਾਬ ਪੱਖੀ, ਸਿੱਖ ਪੰਥ ਪੱਖੀ ਉਹਨਾਂ ਦੇ ਵੱਲੋਂ ਰੱਖਿਆ ਹੀ ਨਹੀਂ ਗਿਆ। ਤਾਂ ਉਸ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਕਿ ਮੈਨੂੰ ਸਮਾਂ ਨਹੀਂ ਦਿੱਤਾ ਜਾਂਦਾ। ਅੱਜ ਵੀ ਉਹਨਾਂ ਦੇ ਵੱਲੋਂ ਵਾਕਆਊਟ ਕਰਕੇ ਸੈਸ਼ਨ ਦੇ ਵਿੱਚੋਂ ਬਾਹਰ ਆਇਆ ਗਿਆ। ਹਾਲਾਂਕਿ ਉਹ ਗੱਲਬਾਤ ਜਿਹੜੀ ਹੋਈ ਆ ਉਹ ਵੀ ਇਨ ਬਿਨ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਇੱਕ ਭਾਵੁਕ ਤਰੀਕੇ ਆਪਣੀ ਗੱਲ ਸਾਂਝੀ ਕਰਦੇ ਨਜ਼ਰ ਆਏ। ਨਾਲ ਦੀ ਨਾਲ ਉਹਨਾਂ ਨੇ ਹੁਣ ਇੱਕ ਲਿਖਤੀ ਸ਼ਿਕਾਇਤ ਦੇਣ ਦੀ ਵੀ ਗੱਲ ਕਹੀ ਹੈ ਕਿ ਲਿਖਤੀ ਰੂਪ ਦੇ ਵਿੱਚ ਉਹ ਸ਼ਿਕਾਇਤ ਦੇਣਗੇ। ਹਾਲਾਂਕਿ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਸ਼ਿਕਾਇਤ ਦੇ ਉੱਪਰ ਕਿੰਨਾ ਕੁ ਪੈਰ ਲਾਉਂਦੀ ਸਦਨ ਦੀ ਜਿਹੜੀ ਤਮਾਮ ਪ੍ਰਸ਼ਾਸਨਿਕ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਆਉਣ ਵਾਲਾ ਸਮਾਂ ਬਿਆਨੇਗਾ। ਪਰ ਉਹ ਇਨ ਬਿਨ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਜ਼ਰੂਰ dainiksavera ਟੀਵੀ ਦੇ ਉੱਪਰ ਸਾਂਝੀ ਕਰਦੇ ਹਾਂ। ਤੇ ਖਬਰ ਦੇ ਬਾਰੇ ਜਾਂ ਫਿਰ ਖਬਰ ਦੇ ਵਿੱਚ ਦਿੱਤੀਆਂ ਜਾਣਕਾਰੀਆਂ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।
ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ ਹਾਂ, ਇਹ ਸਿੱਖਾਂ ਨਾਲ ਇੰਨਾ ਭੇਦਭਾਵ ਕਰਦੇ ਆ ਸਾਡੇ ਨਾਲ, ਨਾ ਤਾਂ ਸਾਨੂੰ ਬੋਲਣ ਦਾ ਟਾਈਮ ਦਿੰਦੇ ਆ, ਨਾ ਸਾਡੇ ਫਿੰਗਰਪ੍ਰਿੰਟ ਨਾਲ ਜਾਂ ਆਈ ਪ੍ਰਿੰਟ ਨਾਲ ਕੋਈ ਪਾਰਲੀਮੈਂਟ ਦਾ ਦਰਵਾਜ਼ਾ।
ਜੀ। ਹੂੰ।